ਖਾਲਸਾ ਜੀ, ਉਹ ਕਦੀ ਕਿਤੇ ਪਰਿਵਾਰ ਦੇ ਵਿੱਚ ਕੋਈ ਦੁੱਖ ਦਾ ਸਮਾਂ ਬਣਦਾ ਹੈ ਕਿਸੇ ਕਾਰਨ ਕਰਕੇ ਵੀ, ਤੇ ਜੇ ਅਸੀਂ ਸੁਖਾਲੇ ਰਹਿਣਾ ਚਾਹੁੰਦੇ ਹਾਂ, ਭਾਣਾ ਮਿੱਠਾ ਕਰਕੇ ਮੰਨਣਾ ਚਾਹੁੰਦੇ ਹਾਂ, ਮੰਨਿਆ ਤਾਂ ਨਹੀਂ ਜਾਂਦਾ, ਪਰ ਇਹ ਸ਼ਬਦ ਪੜ੍ਹੋ ਪਿਆਰਿਓ, ਸਤਿਗੁਰੂ ਜੀ ਸਹਿਜੇ ਤੁਹਾਡਾ ਦੁੱਖ ਵੀ ਕੱਟ ਦੇਣਗੇ, ਦੁੱਖ ਨੂੰ ਸੂਲੀ ਤੋਂ ਸੂਲ ਵੀ ਬਣਾ ਦੇਣਗੇ ਪਿਆਰਿਓ, ਤੇ ਭਾਣਾ ਮੰਨਣ ਦਾ ਬਲ ਵੀ ਬਖਸ਼ਣਗੇ। ਇਹ ਸ਼ਬਦ ਤੁਸੀਂ ਹਮੇਸ਼ਾ ਪੜ੍ਹਨਾ ਹੈ, ਕੰਠ ਕਰ ਲਿਓ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ ਫਾਰੇ ਕਰ ਆਜ। ਫੁਨ ਦ੍ਰੋਪਦੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੁਦਾਮਾ ਅਪਦਾ ਤੇ ਰਾਖਿਆ ਗਨਕਾ, ਪੜਤ ਪੁਰੇ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ। ਪਿਆਰਿਓ, ਇਹ ਸ਼ਬਦ ਪੜ੍ਹਨਾ ਆ, ਇਹਨੂੰ ਕੰਠ ਕਰ ਲੈਣਾ ਆ, ਇਹਨੂੰ ਜਪਦੇ ਰਹਿਣਾ ਆ, ਤੁਹਾਡਾ ਦੁੱਖ ਸੂਲੀ ਤੋਂ ਸੂਲ ਬਣ ਜਾਊ ਪਿਆਰਿਓ।